ਜਿਉਣਾ ਕਹਿੰਦਾ, ਓ ਯਾਰ ਮਾਰ ਕਰਨ ਵਾਲਿਆ, ਬਾਹਰ ਕਰ।
ਅੱਛਾ ਜੀ।
ਜਦੋਂ ਫਿਰ ਮੌਤ ਆ ਜਾਏ, ਉਦੋਂ ਕੁਛ ਨਹੀਂ ਚੱਲਦਾ। ਉਹਨੇ ਸੱਜੀ ਨਾਲ ਚੱਕ ਕੇ ਜਦੋਂ ਸਿੱਧੀ ਕਰੀ, ਮਿਸ ਹੋ ਗਈ। ਉਹ ਤਾਂ ਥੱਲੇ ਡਿੱਗ ਲਿਆ ਜਿਉਣਾ ਦਾ।
ਅੱਛਾ ਜੀ।
ਜਿਉਣਾ ਕਹਿੰਦਾ, ਓਏ ਮੈਨੂੰ ਤਾਂ ਦੇ ਚੱਲੇ ਚਤਰਿਆ।
ਦੋਸਤੋ, ਜਿਹੜੀ ਤੁਸੀਂ ਸਾਹਮਣੇ ਇਹ ਸਮਾਧ ਵੇਖ ਰਹੇ ਹੋ, ਇਹ ਡੋਗਰ ਦੀ ਹੈ। ਡੋਗਰ ਤੇ ਜਿਉਣੇ ਮੌੜ ਬਾਰੇ ਤੁਸੀਂ ਜਾਣਦੇ ਹੋਣੇ, ਕਿਵੇਂ ਡੋਗਰ ਨੇ ਜਿਹੜੇ ਜਿਉਣੇ ਮੌੜ ਦੇ ਭਾਈ ਕਿਸ਼ਨੇ ਨੂੰ ਕਾਲੇ ਪਾਣੀ ਪਹੁੰਚਾਇਆ ਸੀ ਤੇ ਉਦੂੰ ਬਾਅਦ ਜਿਹੜਾ ਕਿਸ਼ਨੇ ਨੇ ਚਿੱਠੀ ਲਿਖੀ ਤੇ ਜਿਉਣੇ ਮੌੜ ਨੇ ਕਿਵੇਂ ਜਿਹੜਾ ਡੋਗਰ ਤੋਂ ਬਦਲਾ ਲਿਆ ਸੀਗਾ। ਦੋਸਤੋ, ਇਹ ਸਮਾਧ ਹੈ ਜਿਹੜੀ ਤੁਸੀਂ ਵੇਖ ਲਓ, ਇਹ ਡੋਗਰ ਦੀ ਬਣੀ ਹੋਈ ਹੈ। ਇਸ ਥਾਂ ਤੇ ਜਿਹੜਾ ਜਿਉਣੇ ਮੌੜ ਨੇ ਡੋਗਰ ਨੂੰ ਮਾਰਿਆ ਸੀ। ਪਰ ਇੱਕ ਗੱਲ ਹੋਰ ਹੈ ਕਿ ਸੱਚੀ ਜਿਉਣੇ ਮੌੜ ਨੇ ਮਾਰਿਆ ਸੀ ਜਾਂ ਕਿਸੇ ਹੋਰ ਨੇ ਮਾਰਿਆ ਸੀ, ਇਸ ਗੱਲਾਂ ਬਾਰੇ ਵੀ ਜਿਹੜੀ ਚਰਚਾ ਕਰਾਂਗੇ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਉਸ ਬੰਦੇ ਨਾਲ ਗੱਲਬਾਤ ਕਰਾਵਾਂਗੇ ਜਿਨ੍ਹਾਂ ਦੀਆਂ ਅੱਖੀਂ ਦੇਖੀਆਂ ਘਟਨਾਵਾਂ ਨੇ ਇਹ ਸਾਰੀਆਂ। ਵੀਡੀਓ ਜ਼ਰੂਰ ਦੇਖਿਓ। ਇਹ ਦੇਖੋ ਪਹਿਲਾਂ ਤੁਸੀਂ ਡੋਗਰ ਦੀ ਕਬਰ ਹੈ, ਇਹਦੇ ਨਾਲ ਹੀ ਜਿਹੜੀ ਡੋਗਰ ਦੀ ਘੋੜੀ ਦੀ ਕਬਰ ਹੈ, ਜਿੱਥੇ ਉਹਦੀ ਘੋੜੀ ਨੂੰ ਮਾਰਿਆ ਗਿਆ ਸੀਗਾ। ਡੋਗਰ ਹਰਿਆਊ ਪਿੰਡ ਦਾ ਡੋਗਰ ਸੀਗਾ ਤੇ ਅਹਿਮਦ ਡੋਗਰ ਉਹਦਾ ਜਿਹੜਾ ਕਹਿੰਦੇ ਪੂਰਾ ਨਾਮ ਸੀ ਤੇ ਕਾਫੀ ਟਾਈਮ ਉਸ ਵੇਲੇ ਜਿਹੜੀ ਉਹਦੀ ਚਰਚਾ ਸੀਗੀ ਤੇ ਉਸ ਟਾਈਮ ਜਿਹੜਾ ਕਿਸ਼ਨੇ ਨੇ ਉਹਦੇ ਕੋਲੇ ਮਾਲ ਲੁਕੋਇਆ ਸੀਗਾ। ਤੇ ਆਹ ਦੇਖੋ ਤੁਸੀਂ ਵੀ ਜਿਹੜਾ ਹਾਲੇ ਵੀ ਜਿਹੜੇ ਬਣ ਨੇ ਉਹ ਬਹੁਤ ਪੁਰਾਣੇ ਨੇ ਇੱਥੇ, ਬਹੁਤ ਜ਼ਿਆਦਾ ਪੁਰਾਣੇ ਜਿਹੜੇ ਦਰਖਤ ਤੁਹਾਨੂੰ ਦੇਖਣ ਨੂੰ ਮਿਲਣਗੇ। 30 ਕਿੱਲੇ ਜਿਹੜੀ ਜਗ੍ਹਾ ਹੈ ਪੀਰਾਂ ਦੀ, ਬਿਲਕੁਲ ਸੁੰਨਸਾਨ ਪਈ ਹੈ, ਇਸੇ ਤਰ੍ਹਾਂ ਪਈ ਹੈ। ਤੇ ਡੋਗਰ ਦੀ ਸਮਾਧ ਕਿਸੇ ਨੇ ਹਾਲੇ ਤੱਕ ਬਣਾਈ ਨਹੀਂ ਤੇ ਨਾ ਹੀ ਕੋਈ ਹੈ ਨਾ ਬਣਾਉਣੀ ਚਾਹੁੰਦਾ, ਕਿਉਂਕਿ ਤੁਹਾਨੂੰ ਪਤਾ ਹੈ ਉਸਨੇ ਜਿਹੜਾ ਯਾਰੀ ਦੇ ਸਿਰ ਤੇ ਕਲੰਕ ਲਾਇਆ ਸੀਗਾ, ਯਾਰ ਮਾਰ ਕੀਤੀ ਸੀ ਪੱਗ ਵਟਾ ਕੇ ਕਿਸ਼ਨੇ ਮੌੜ ਦੇ ਨਾਲ, ਤੇ ਉਦੂੰ ਬਾਅਦ ਜਿਹੜਾ ਜਿਉਣੇ ਮੌੜ ਨੇ ਹੈ ਨਾ ਉਹਦਾ ਬਦਲਾ ਲਿਆ ਸੀ। ਤਾਂ ਇਹ ਦੋਸਤੋ ਡੋਗਰ ਦੀ ਜਿਹੜੀ ਘੋੜੀ ਸੀ ਉਹਦੀ ਕਬਰ ਹੈ। ਮੈਂ ਤੁਹਾਨੂੰ ਸਾਰੀ ਹਕੀਕਤ ਦੱਸੂੰ ਵੀ ਘੋੜੀ ਕਿਵੇਂ ਮਰੀ ਤੇ ਡੋਗਰ ਕਿਵੇਂ ਮਰਿਆ ਹੈ ਨਾ, ਕਿਵੇਂ ਕਿੰਨੇ ਮਹੀਨੇ ਬਾਅਦ ਜਿਹੜਾ ਬਦਲਾ ਲਿਆ ਸੀ ਜਿਉਣੇ ਮੌੜ ਨੇ, ਤੇ ਜਿਉਣੇ ਮੌੜ ਨੂੰ ਫਾਂਸੀ ਹੋਈ ਕਿਵੇਂ ਹੋਈ, ਤੇ ਇਹ ਸਾਰੀਆਂ ਗੱਲਾਂ ਤੇ ਜਿਹੜੀਆਂ ਖੂਬ ਚਰਚਾ ਕਰਾਂਗੇ। ਵੀਡੀਓ ਐਂਡ ਤੱਕ ਜ਼ਰੂਰ ਦੇਖੋ। ਤੇ ਪਹਿਲਾਂ ਤੁਸੀਂ ਕਬਰ ਦੇਖੋ, ਬਿਲਕੁਲ ਜਿਹੜੀ ਘੋੜੀ ਦੀ ਕਬਰ ਹੈ, ਡੋਗਰ ਦੀ ਘੋੜੀ ਦੀ। ਕੋਈ ਕੁਛ ਵੀ ਜਿਹੜਾ ਇੱਥੇ ਕੋਈ ਯਾਦਗਾਰ ਨਹੀਂ ਬਣੀ, ਸਿਰਫ ਇੰਨਾ ਕੁ ਪਤਾ ਵੀ ਹਾਂ ਜਿਹੜੀ ਇਹ ਘੋੜੀ ਦੀ ਕਬਰ ਹੈ, ਸਿਰਫ ਵੱਟੇ ਵੁੱਟੇ ਜਿਹੇ ਪਏ ਨੇ। ਤੇ ਉਧਰ ਜਿਹੜੀ ਡੋਗਰ ਦੀ ਕਬਰ ਹੈ ਉਹ ਵੀ ਜਿਹੜੀ ਇਸ ਤਰ੍ਹਾਂ ਹੀ ਪਈ ਹੈ ਬਿਲਕੁਲ। ਹਰਿਆਊ ਪਿੰਡ ਸੀ ਜਿਹੜਾ ਡੋਗਰ ਦਾ, ਜਿਉਣੇ ਮੌੜ ਦਾ ਜਿਹੜਾ ਪਿੰਡ ਸੀ ਮੌੜ। ਤੇ ਆਪਾਂ ਬਚਪਨ ਤੋਂ ਜਿਹੜੀਆਂ ਕਹਾਣੀਆਂ ਕਾਫੀ ਪੜ੍ਹਦੇ ਆਏ ਹਾਂ। ਮੈਂ ਸੜਕ ਵਾਲੇ ਪਾਸੇ ਤੁਹਾਨੂੰ ਦਿਖਾਨਾ, ਉਹ ਜਿਹੜੀ ਸਾਹਮਣੇ ਡੋਗਰ ਦੀ ਸਮਾਧ ਬਣੀ ਹੋਈ ਹੈ, ਉਸ ਥਾਂ ਤੇ ਜਿਹੜਾ ਡੋਗਰ ਨੂੰ ਮਾਰਿਆ ਗਿਆ ਸੀ। ਤੇ ਮੈਂ ਪਿੰਡ ਦੇ ਲੋਕਾਂ ਨਾਲ ਜਿਹੜੀ ਤੁਹਾਡੀ ਗੱਲਬਾਤ ਕਰਾਉਣਾ। ਇਹ ਪਿੰਡ ਵਿੱਚੋਂ ਸਭ ਤੋਂ ਵੱਡੀ ਉਮਰ ਦਾ ਬਜ਼ੁਰਗ ਹੈ, ਇਹਨਾਂ ਨੇ ਜਿਹੜੀਆਂ ਇਹ ਕਹਾਣੀਆਂ ਸਾਰੀਆਂ ਹਕੀਕੀ ਦੇਖੀਆਂ ਹੋਈਆਂ ਨੇ। ਆਪਾਂ ਇਹ ਬਜ਼ੁਰਗ ਤੋਂ ਪੁੱਛਦੇ ਹਾਂ ਵੀ ਅਸਲ ਵਿੱਚ ਜਿਉਣੇ ਮੌੜ ਤੇ ਜਿਹੜਾ ਡੋਗਰ ਦਾ ਵਾਕਿਆ ਵੀ ਕੀ ਸੀਗਾ, ਹੈ ਨਾ, ਕੀ ਗੱਲਬਾਤ ਸੀ ਸਾਰੀ।
ਫਿਰ ਇੱਥੇ ਆ ਗਿਆ, ਉਰੇ ਇਹਦੀ ਚੜ੍ਹਾਈ ਸੀ ਡੋਗਰ ਦੀ।
ਡੋਗਰ ਦੀ। ਹਰਿਆਊ ਦਾ ਸੀ ਡੋਗਰ?
ਡੋਗਰ ਹਰਿਆਊ ਦਾ ਸੀ, ਬਣਾ ਤਾ ਇਹਨਾਂ ਨੇ ਡਸਕੇ ਉਹ ਬਣਾਈਆਂ ਰੀਲਾਂ ਜਿਹੀਆਂ।
ਡਸਕੇ ਦਾ ਜੀ। ਠੀਕ ਹੈ ਜੀ।
ਚੱਲ ਭਾਈ ਆ ਗਿਆ, ਇਹਦੇ ਕੋਲ ਰਹਿਣ ਲੱਗ ਗਿਆ।
ਇਹਨੇ ਪੱਗ ਵਟਾ ਲਈ ਉਹਦੇ ਨਾਲ।
ਅੱਛਾ ਜੀ।
ਪੱਗ ਵਟਾ ਲਈ। ਹੁਣ ਬਾਹਰ ਫਿਰਦੇ ਬੰਦੇ ਨੂੰ ਪੈਸਿਆਂ ਬਿਨਾਂ ਤਾਂ ਫਿਰਦਾ ਨਹੀਂ।
ਬਿਲਕੁਲ ਜੀ, ਬਿਲਕੁਲ।
ਇੱਕ ਇਹਦੇ ਨਾਲ ਫੰਮਣ ਤੀ ਫਨੇੜੇ ਐਸਾ ਬਜਾਲ ਲਈ ਖਡਾਲ ਦਾ।
ਅੱਛਾ ਜੀ, ਅਕਬਰਪੁਰ ਖਡਾਲ ਦਾ ਜੀ?
ਫੰਮਣ, ਫੰਮਣ, ਉਹ ਅਕਬਰਪੁਰ ਖਡਾਲ ਦਾ।
ਠੀਕ ਹੈ ਜੀ।
ਉਹ ਫੰਮਣ ਨੂੰ ਕਹਿੰਦਾ, ਫੰਮਣਾ ਕਿਤੋਂ ਕੋਈ ਕਰੀਏ ਹੀਲਾ।
ਅੱਛਾ ਜੀ।
ਅੱਜ ਨਾ ਵੀ ਲੁੱਟ ਲੈਂਦੇ, ਕਹਿੰਦਾ ਚੱਲ। ਭਵਾਨੀਗੜ੍ਹ ਡਾਕਾ ਮਾਰਿਆ ਇਹਨਾਂ ਨੇ ਬਾਣੀਏ ਤੋਂ, ਬਾਣੀਆਂ ਕੋਲ ਹੀ ਪੈਸੇ ਹੁੰਦੇ।
ਠੀਕ ਹੈ ਜੀ।
ਉੱਥੋਂ ਫਿਰ ਇਹਨਾਂ ਨੇ
ਕਿਸਨੇ ਨੇ ਮਾਰਿਆ ਸੀ ਡਾਕਾ ਉਹ?
ਕਿਸਨਿਆਂ ਨੇ ਮਾਰਿਆ ਸੀ, ਨਾਲ ਹੀ ਫੰਮਣ ਦੇ।
ਅੱਛਾ, ਨਾਲ ਫੰਮਣ ਸੀ।
ਉੱਥੇ ਡਾਕਾ ਮਾਰ ਕੇ ਇਹਨਾਂ ਨੇ ਬਾਣੀਏ ਦੇ ਉੱਥੋਂ 5-5 ਮਣ ਤਾਂ ਮਲਕਾਂ ਦੇ ਲੱਦ ਲਏ ਰੁਪਈਏ।
ਅੱਛਾ ਜੀ।
ਜਿਹੜਾ ਸੋਨਾ ਚਾਂਦੀ ਸਾਰਾ ਉਹ ਲੱਦ ਲਿਆ।
ਠੀਕ ਹੈ ਜੀ।
ਲਿਆ ਕੇ ਫੰਮਣ ਦੇ ਘਰੇ ਡੇਗਤਾ।
ਅੱਛਾ, ਫੰਮਣ ਦੇ ਘਰੇ ਡੇਗਤਾ ਜੀ।
ਹਾਂ, ਉਹ ਕਿਸਨਾ ਕਹਿੰਦਾ, ਫੰਮਣਾ।
ਹਾਂਜੀ।
ਇਹ ਆਪਣਾ ਮਾਲ ਫੜਿਆ ਗਿਆ।
ਅੱਛਾ ਜੀ।
ਇਹ ਮਾਲ ਨਾਲੇ ਤਾਂ ਆਪਾਂ ਨੂੰ ਕੈਦ ਹੋਊਗੀ, ਨਾਲੇ ਮਾਲ ਨਹੀਂ ਮਿਲਣਾ।
ਠੀਕ ਹੈ ਜੀ।
ਕਹਿੰਦਾ ਵੀ ਜੇ ਕਿਸੇ ਤਕੜੇ ਬੰਦੇ ਦੇ ਡੇਗ ਦਈਏ, ਅੱਧਾ ਉਹ ਖਾ ਲੂ, ਅੱਧਾ ਆਪਾਂ ਨੂੰ ਛੁਡਾ ਲੂ।
ਠੀਕ ਹੈ ਜੀ।
ਕਹਿੰਦਾ ਐਂ ਕਰ ਲੈ, ਫਿਰ ਲਿਆ ਕੇ ਡੇਗਤਾ ਡੋਗਰ ਦੇ।
ਡੋਗਰ ਦੇ ਜੀ, ਹਰਿਆਊ।
ਉਹਨੇ ਆਪਣੀ ਮਾਂ ਨੂੰ ਚੁਕਾਤਾ, ਡੋਗਰ ਵੀ ਬੜਾ ਤਕੜਾ ਸੀ ਨਾ।
ਅੱਛਾ ਜੀ।
ਉਹ ਪਾਸੇ ਤਾਂ ਜ਼ਮੀਨ ਪਈ ਸੀ।
ਠੀਕ ਹੈ ਜੀ।
ਅੱਛਾ ਜੀ, ਉੱਥੇ ਡੇਗਤਾ। ਉਹ ਮਾਂ ਨੂੰ ਚੁਕਾਤਾ, ਜੇ ਲੋੜ ਪਈ ਭਾਈ ਸਾਨੂੰ ਦੇ ਦੀਂ।
ਠੀਕ ਹੈ ਜੀ।
ਨਹੀਂ ਰੱਖੀਂ ਫਿਰ, ਆਪਾਂ ਮਾਲ ਦਾ ਕੋਈ ਥੋੜਾ ਨਹੀਂ।
ਅੱਛਾ ਜੀ।
ਉਹ ਕਿਤੇ ਲੋੜ ਪੈ ਗਈ, ਆ ਜਾ, ਕਹਿੰਦਾ ਤੈਨੂੰ ਕਿਉਂ ਨਾ ਮੈਂ ਦਵਾ ਕੇ ਲਿਆਵਾਂ ਪੈਸੇ ਭਾਈ।
ਠੀਕ ਹੈ ਜੀ।
ਉਹ ਨਾਲ ਆ ਗਿਆ। ਉਹ ਤਾਂ ਝੇਡਾ ਕਰੀ ਗਿਆ।
ਅੱਛਾ ਜੀ।
ਜਿਹਨੂੰ ਦਿੱਤੇ ਉਹ ਤੋਂ ਲੈ ਲੈ, ਜਿਹਨੂੰ ਦਿੱਤੇ ਨੇ ਉਹ ਤੋਂ ਲੈ ਲੈ।
ਠੀਕ ਹੈ ਜੀ।
ਉਹ ਫਿਰ ਉਹ ਜਦੋਂ ਪਰਾਂ ਉਰਾਂ ਗਿਆ, ਉਹਦੀ ਤੀਵੀਂ ਨੇ ਕਹਿਤਾ ਵੀ ਬੇਈਮਾਨ ਹੋ ਰਿਹਾ, ਤੂੰ ਵਗ ਜਾ।
ਅੱਛਾ ਜੀ।
ਉਹ ਕਹਿੰਦਾ, ਤੂੰ ਮੇਰੇ ਹੱਥ ਨਾ ਲਾਈਂ, ਜੇ ਮੈਨੂੰ ਮਾਰ ਦੂੰ, ਮੈਂ ਤਾਂ ਫੁਰਗਾ ਨੂੰ ਜਾਊਂ।
ਅੱਛਾ ਜੀ।
ਚੱਲ ਭਾਈ, ਉਹ ਮਾਲ ਨਹੀਂ ਉਹਨੂੰ ਦਿੱਤਾ। ਨਹੀਂ ਮਾਲ ਦਿੱਤਾ, ਉਹ ਵਗ ਗਿਆ ਮੁੜ ਕੇ।
ਠੀਕ ਹੈ ਜੀ।
ਮੁੜੇ ਤੋਂ ਬਾਅਦ ਫਿਰ ਉਹਨੇ ਇੱਥੇ ਲੌਂਗੋਵਾਲ ਪਿੰਡ ਵੱਡਾ, ਉੱਥੇ ਤੀਆਂ ਤੂਆਂ ਲੁੱਟੀਆਂ।
ਠੀਕ ਹੈ ਜੀ।
ਤੀਆਂ ਲੁੱਟ ਕੇ ਤੜਕੇ 10 ਕੁ ਵਜੇ, ਰਫਾਹ ਦਾ ਮਹੀਨਾ ਸੀ।
ਹਾਂਜੀ।
ਸਾਡੇ ਇੱਥੇ ਇੱਕ ਚਾਰ ਬੈੱਡਾਂ ਵਾਲਾ ਖੂਹ ਸੀ।
ਅੱਛਾ ਜੀ।
ਉਹ ਜਿਹਨੇ ਪਿੰਡ ਬੰਨ੍ਹਿਆ ਸੀ, ਉਹਦਾ ਲਾਇਆ ਸੀ।
ਠੀਕ ਹੈ ਜੀ।
ਉਹ ਖੂਹ ਤੇ ਮੰਜੇ ਹੁੰਦੇ ਨੇ ਰਾਈਆਂ ਦੇ, ਰੰਗੜਾਂ ਦੇ, ਉੱਥੇ ਲੋਕ ਬਹਿੰਦੇ।
ਠੀਕ ਹੈ ਜੀ।
ਉਹ ਆਪਦੀ ਸੱਸ ਦੀ ਬਾਹਲੀ ਚੌੜੀ।
ਅੱਛਾ ਜੀ।
ਅਹਿਮਦ ਆਪਦੇ ਘਰੋਂ ਨਿਕਲਿਆ।
ਅੱਛਾ ਜੀ।
ਉਹ ਫਿਰ ਘੋੜੀ ਦਾ ਲਗਾਮ ਮੋਢੇ ਪਾਈ ਜਾਂਦਾ, ਗਾਹਾਂ ਉਹਨੇ ਕਿਹਾ ਵੀ ਆ ਜਾਂਦਾ ਇਹ ਤਾਂ।
ਠੀਕ ਹੈ ਜੀ।
ਓ ਭਾਈ, ਓ ਭਾਈ, ਤੂੰ ਹਰਖ ਗਿਆ ਹੈਂ, ਉੱਥੇ ਬੈਠੇਂਗਾ ਹੁਣ ਖੂਹ ਤੇ?
ਅੱਛਾ ਜੀ।
ਆ ਜਾ, ਆਪਣੇ ਘਰੇ ਬੈਠਾਂਗੇ।
ਠੀਕ ਹੈ ਜੀ।
ਜੱਟ ਬੌਲੇ ਹੁੰਦਾ, ਪਾ ਕੇ ਜੱਫੀ ਘਰੇ ਲੈ ਗਿਆ।
ਅੱਛਾ ਜੀ।
ਘਰੇ ਲਿਜਾ ਕੇ ਮੁਰਗਾ ਬਣਾਉਣ ਲੱਗ ਗਏ। ਮੁਰਗਾ ਬਣਾਉਣ ਲੱਗ ਗਏ, ਦਾਰੂ ਦੀ ਬੋਤਲ ਬਾਹਲੀ ਚੰਗੀ ਧਰਤੀ ਵੱਟ ਤੇ।
ਠੀਕ ਹੈ ਜੀ।
ਪੀ ਗਿਆ ਤਾਂ ਆਪ ਥੋੜ੍ਹੀ ਉਹਨੂੰ ਵੱਧ, ਆਪ ਥੋੜ੍ਹੀ ਉਹਨੂੰ ਵੱਧ।
ਅੱਛਾ ਜੀ।
ਉਹ ਭੁੱਖਾ ਸੀ, ਰਾਤ ਦਾ ਰੋਟੀ ਨਹੀਂ ਖਾਧੀ, ਸ਼ਰਾਬੀ ਦੀ ਦਾਰੂ ਵੱਧ ਚੜ੍ਹ ਗਈ।
ਠੀਕ ਹੈ ਜੀ।
ਵੱਧ ਚੜ੍ਹ ਗਈ, ਪੈ ਗਿਆ।
ਅੱਛਾ ਜੀ।
ਖੋਲ੍ਹ ਕੇ ਰੱਸੇ, ਭੈਣ ਦੇ ਯਾਰ ਨੇ ਮੈਸਾਂ ਦੇ ਸੰਗਲ ਪੈਰਾਂ ਨੂੰ ਲਾ ਤੇ, ਹੱਥਾਂ ਨੂੰ ਲਾ ਤੇ।
ਅੱਛਾ ਜੀ।
ਬੰਦੂਕ ਐਂ ਧਰਤੀ ਸਾਹਮਣੇ, ਬੰਦੂਕ ਚੱਕ ਲਈ।
ਠੀਕ ਹੈ ਜੀ।
ਇੱਥੇ ਬੁਢਲਾਡੇ ਰਪਟ ਪਈ ਐ ਉਹ।
ਹਾਂ, ਹਾਂ।
ਬੁਢਲਾਡੇ ਜਾ ਕੇ ਜਦੋਂ ਰਪਟ ਪਈ ਆ, ਉੱਥੇ ਗਿਆ, ਰੋਡੂ ਨਾਇਬ ਸੀ ਉੱਥੇ।
ਠੀਕ ਹੈ ਜੀ।
ਚੱਲ ਕਹਿੰਦਾ ਤੈਨੂੰ ਫੜਾਵਾਂ ਕਿਸਨਾ।
ਅੱਛਾ ਜੀ।
ਕਹਿੰਦਾ ਜ਼ਿਆਦਾ ਲਿਆ ਕੇ ਮਾਰੀ ਠੋਕਰ, ਝਾਂਕਿਆ, ਕਹਿੰਦਾ ਭਾਈ ਉਹ ਤਾਂ ਪਛਾਤਿਆ ਜੇ ਪੈਸਿਆਂ ਦੀ ਲੋੜ ਤੀ।
ਹਾਂਜੀ।
ਤੂੰ ਮੈਥੋਂ ਲੈ ਲੈਂਦਾ, ਮੇਰੇ ਨੂੰ ਮਿਲ ਲੈਂਦਾ।
ਠੀਕ ਹੈ ਜੀ।
ਕਹਿੰਦਾ ਮਿਲਿਆ ਹੋਇਆ ਤੈਨੂੰ।
ਅੱਛਾ।
ਉਹ ਕਹਿੰਦਾ ਲੈ ਵੀ ਅਹਿਮਦਾ, ਸੁਣ ਲੈ ਮੇਰੀ ਗੱਲ, ਜੇ ਤਾਂ ਆ ਗਿਆ ਮੈਂ ਜਿਉਂਦਾ।
ਅੱਛਾ ਜੀ।
ਫੇਰ ਤਾਂ ਮੈਂ ਤੈਨੂੰ ਦੱਸ ਦੂੰਗਾ।
ਠੀਕ ਹੈ ਜੀ।
ਨਹੀਂ, ਜੇ ਚੜ੍ਹ ਗਿਆ ਗੱਡੀ ਤੇ ਚੜ੍ਹ ਗਿਆ, ਫਿਰ ਇਹਨਾਂ ਨੇ ਕਾਲੇ ਪਾਣੀ ਭੇਜ ਤਾ ਸੀ।
ਹਾਂਜੀ, ਉਦੋਂ ਬਾਅਦ ਜਿਉਣੇ ਮੋੜ ਨੇ ਬਦਲਾ ਲਿਆ ਸੀ ਜੀ।
ਹਾਂ, ਜਿਉਣੇ ਮੋੜ ਨੇ ਬਦਲਾ ਲੈ ਲਿਆ। ਇਹ ਪਹਿਲਾਂ ਜਿਉਣੇ ਨੇ ਗੋਲੀ ਚਲਾਈ ਆ, ਜਦੋਂ ਉਹਨੇ ਚਿੱਠੀ ਪਾਈ ਆ ਨਾ।
ਅੱਛਾ ਜੀ।
ਫਿਰ ਇਹਦਾ ਬਾਹਮਣ ਸੀ ਇੱਕ, ਇਹ ਅੰਗਰੇਜ਼ ਬਾਹਰ ਤਾਂ ਭੇਜਦੇ ਵੀ ਸਾਥੋਂ ਮੁਲਕ ਟੁੱਟਦਾ, ਰਾਜ ਸਾਡਾ ਕਾਮਯਾਬ ਹੋ ਜੂ।
ਠੀਕ ਹੈ ਜੀ।
ਉਹ ਜਦੋਂ ਬਾਹਮਣ ਗਿਆ ਉੱਥੇ, ਕਮਾਂਡ ਦਾ ਤੀ, ਸਿਆਣ ਲਿਆ।
ਠੀਕ ਹੈ ਜੀ।
ਉਹ ਗੱਲੀਂ ਬਾਤੀਂ ਹੋ ਗਏ, ਕਹਿੰਦਾ ਹੁਣ ਆਪਣੇ ਕੌਣ ਆ ਆਪਣੇ ਪਿੰਡਾਂ 'ਚ ਬਦਮਾਸ਼?
ਅੱਛਾ ਜੀ।
ਕਹਿੰਦਾ ਭਾਈ ਜਿਉਣਾ ਹੈ ਕਮਾਂਡਾਂ ਦਾ।
ਠੀਕ ਹੈ ਜੀ।
ਕਹਿੰਦਾ ਐਂ ਕਰੀਂ ਬਾਹਮਣਾ, ਤੇਰੀ ਕੈਦ ਘੱਟ ਹੈ ਭਾਈ।
ਹਾਂਜੀ।
ਜੇ ਤੂੰ ਜਾਵੇਂਗਾ ਮੈਨੂੰ ਮਿਲ ਕੇ ਜਾਈਂ।
ਠੀਕ ਹੈ ਜੀ।
ਉਹ ਜਦੋਂ ਥੋੜ੍ਹੇ ਦਿਨ ਰਹਿ ਗਏ, ਜਿੰਨੀ ਕੁ ਕੈਦ ਹੁੰਦੀ ਓਨੀ ਕੱਟ ਕੇ ਫਿਰ ਉਰਾਂ ਭੇਜ ਦਿੰਦੇ।
ਠੀਕ ਹੈ ਜੀ।
ਉਹ ਕਹਿੰਦਾ ਮੈਂ ਬਾਈ ਜਾਊਂਗਾ ਹੁਣ ਇੱਕ ਦੋ ਦਿਨਾਂ 'ਚ। ਉਹਨੇ ਫਿਰ ਚਿੱਠੀ ਲਿਖ ਤੀ।
ਠੀਕ ਹੈ ਜੀ।
ਵੀ ਮੇਰਾ ਭਾਈ ਆ ਜਿਹੜਾ ਡੋਗਰ ਦਾ ਫਿਰ ਵੱਡਾ।
ਅੱਛਾ ਜੀ।
ਇਹ ਤਾਂ ਮਾਲ ਖਾ ਗਿਆ, ਜੇ ਮਾਲ ਖਾ ਜਾਂਦਾ ਫੜਾਉਂਦਾ ਨਾ।
ਠੀਕ ਹੈ ਜੀ।
ਚੱਲ ਭਾਈ ਉਹਨੇ ਚਿੱਠੀ ਦੇਈ ਉਹਨੂੰ। ਉਰੇ ਗਿਆ ਇਹ, ਇੱਥੇ ਮਿਲਿਆ ਨਹੀਂ ਮੌੜੀਆਂ ਨੂੰ।
ਅੱਛਾ ਜੀ।
ਮੌੜਾਂ ਤੋਂ ਫਿਰ ਪਤਾ ਲਿਆ ਵੀ ਕਿੱਥੇ ਆ ਗਏ। ਹਾਂ, ਫੜਾਏ ਦੇ ਜੰਗਲਾਂ 'ਚ ਰਹਿੰਦੇ ਦਾਤੇ ਵਾਲੇ ਕੋਲ।
ਅੱਛਾ ਜੀ।
ਉੱਥੇ ਪਾਂਡੋ ਵੀ ਰਹੇ, ਉੱਥੇ ਵਗ ਗਿਆ, ਉੱਥੇ ਰਿਹਾ ਦੋ ਚਾਰ ਦਿਨ, ਫਿਰ ਹੌਲੀ ਹੌਲੀ ਪਤਾ ਲੱਗ ਗਿਆ, ਉੱਥੇ ਚਿੱਠੀ ਦੇ ਕੇ ਆਇਆ।
ਠੀਕ ਹੈ ਜੀ।
ਫਿਰ ਇਹ ਜਦੋਂ ਚਿੱਠੀ ਤੋਂ ਪਤਾ ਲੱਗਿਆ, ਉਦੋਂ ਫਿਰ ਇਹ ਇੱਥੇ ਆਪਣੇ ਗਾਗੇ ਝਿੜੀ ਆ ਗਿਆ ਸੀ ਬੰਦੇ ਲੈ ਕੇ।
ਠੀਕ ਹੈ ਜੀ।
ਜਿਉਣਾ, ਹਾਂਜੀ। ਮੌੜਾਂ ਤੋਂ।
ਠੀਕ ਹੈ ਜੀ।
ਵੀ ਡੋਗਰ ਨੂੰ ਮਾਰੂੰਗਾ।
ਅੱਛਾ ਜੀ।
ਤੇ ਗਾਗੇ ਝਿੜੀ ਸੀ ਬਹੁਤ ਤਕੜੀ।
ਹਾਂਜੀ।
ਇਹ ਤੇ ਬਹੁਤ ਤੇ ਮੈਂ ਦੇਖੇ, ਮੈਂ ਗਾਗੇ ਹੀ ਵਿਆਹਿਆ ਸੀ।
ਠੀਕ ਹੈ ਜੀ।
ਅੱਛਾ ਜੀ, ਕਈ ਫੜਾਂ ਤਾਂ ਘੋੜੇ ਬੰਨ੍ਹਤੇ, ਦੂਏ ਹੀ ਫਿਰ ਆਹ ਸ਼ਰਾਬ ਪੀਣ ਲੱਗ ਗਏ।
ਅੱਛਾ ਜੀ।
ਇੱਕ ਬਾਣੀਆ ਆਇਆ ਡੰਡੀ ਲਦਾਲ ਕੰਨੀਓਂ।
ਠੀਕ ਹੈ ਜੀ।
ਕਹਿੰਦਾ, ਓਏ ਉਹ ਬੰਦੇ ਨੂੰ ਬੁਲਾ ਕੇ ਲਿਆਓ ਜਿਉਣਾ, ਕਹਿੰਦਾ।
ਅੱਛਾ ਜੀ।
ਬੁਲਾ ਲਿਆਂਦਾ, ਫਿਰ ਤਾਂ ਦਾਰੂ ਪੀ ਲੈ? ਨਾ ਜੀ, ਮੈਂ ਤਾਂ ਕਦੇ ਪੀਤੀ। ਇੱਕ ਘਬਰਾਉਂਦਾ ਕਿਉਂ ਹੈ, ਡਰਦਾ ਕਿਉਂ ਹੈ?
ਹਾਂਜੀ।
ਇੱਕ ਮਸ਼ਹੂਰ ਬੰਦੇ ਨੂੰ ਦੁਨੀਆ ਜਾਣਦੀ ਆ, ਕਿਤੇ ਅਹਿਮਦ ਨਹੀਂ ਦੇਖਿਆ?
ਅੱਛਾ ਜੀ।
ਅਹਿਮਦ ਕਹਿੰਦਾ ਬੈਠਾ ਰੰਗੜਾਂ ਦੀ ਮਸੀਤ 'ਚ ਲਦਾਲ, ਅੱਧੇ ਰੰਗੜ ਤੇ ਉਰੇ ਅੱਧੇ ਜੱਟ ਦੇ।
ਅੱਛਾ ਜੀ। ਡੋਗਰ ਦਾ ਨਾਮ ਅਹਿਮਦ ਡੋਗਰ ਸੀ ਨਾ ਜੀ?
ਹੈਂ?
ਅਹਿਮਦ ਡੋਗਰ ਸੀ ਡੋਗਰ ਦਾ ਨਾਮ?
ਹਾਂ, ਅਹਿਮਦ।
ਠੀਕ ਹੈ ਜੀ।
ਉਹ ਜਦੋਂ ਕਹਿੰਦਾ, ਐਂ ਕਰੋ, ਮੈਨੂੰ ਮਾਰੇ ਚਾਹੇ ਮੈਂ ਮਾਰਾਂ, ਤੁਸੀਂ ਗੋਲੀ ਨਹੀਂ ਚਲਾਉਣੀ।
ਠੀਕ ਹੈ ਜੀ।
ਮਸਾਲੇਦਾਰ ਰਫਲਾਂ ਹੁੰਦੀਆਂ। ਹਾਂਜੀ। ਟੋਪੀ ਟਿਕਦੀ ਉੱਤੇ, ਵਿੱਚ ਬਰੂਦ ਪੈਂਦਾ।
ਅੱਛਾ ਜੀ।
ਉਹਨੂੰ ਠੋਕੀਆਂ ਜਾਂਦੀਆਂ ਗਜ਼ ਨਾਲ।
ਠੀਕ ਹੈ ਜੀ।
ਫਿਰ ਉਹ ਟੋਪੀ ਵੀ ਬਾਕਸ ਦੀ ਹੁੰਦੀ ਮਸਾਲੇ ਦੀ, ਗਾਹਾਂ ਜਿੱਥੇ ਟਿਕਦੀ ਉਹ ਥੋਥਾ ਹੁੰਦਾ ਐ ਵਿੱਚ ਦੀ, ਉਹਦੇ ਅੱਗ ਗਾਹਾਂ ਬਰੂਦ ਨੂੰ ਲੱਗਦੀ।
ਠੀਕ ਹੈ ਜੀ।
ਉਹ ਜੀ ਗਰਮ ਹੋਏ ਨੇ, ਫੈਰ ਮਾਰਿਆ, ਫੈਰ ਵੱਜਾ ਮਸੀਤ 'ਚ।
ਅੱਛਾ ਜੀ।
ਲਾਲਾ ਲਾਲਾ ਹੋ ਗਈ, ਰਫਲਾਂ ਉਹਨਾਂ ਕੋਲ ਵੀ ਤੀਆਂ।
ਠੀਕ ਹੈ ਜੀ।
ਪਿਛਾਂਹ ਹਟ ਗਏ। ਫਿਰ 7 ਮਹੀਨੇ ਉਹ, ਹਾਂਜੀ, ਬਾਅਦ ਮਾਰਿਆ, 7 ਮਹੀਨੇ ਇੱਧਰ ਆਇਆ ਹੀ ਨਹੀਂ ਉਹ। ਉਹਨੂੰ ਐਂ ਹੋ ਗਿਆ ਵੀ ਮਰ ਮੁਰ ਗਿਆ ਹੋਊਗਾ ਕਿਤੇ।
ਅੱਛਾ, ਜਿਉਣਾ 7 ਮਹੀਨੇ ਬਾਅਦ ਇੱਧਰ ਆਇਆ ਜੀ ਫਿਰ?
7 ਮਹੀਨਿਆਂ ਬਾਅਦ ਫਿਰ ਉਹਨਾਂ ਨੇ ਪੁਲਿਸ ਵਰਦੀਆਂ ਪਾ ਕੇ, ਥਾਣੇਦਾਰ ਬਣ ਕੇ।
ਅੱਛਾ ਜੀ। ਠੀਕ ਹੈ ਜੀ।
ਕਹਿੰਦਾ ਲੈ ਵੀ ਐਂ ਕਰੋ, ਮੈਂ ਜਾ ਕੇ ਡੋਗਰ ਨੂੰ ਛੇੜਦਾ ਘਰੇ।
ਅੱਛਾ ਜੀ।
ਇਹ ਤਾਂ ਉਹ ਆ ਗਿਆ ਫੱਥ 'ਚ।
ਹਾਂਜੀ।
ਫਿਰ ਤਾਂ ਸਾਡਾ ਫੈਸਲਾ ਹੋ ਜਾਊ।
ਠੀਕ ਹੈ ਜੀ।
ਜੇ ਉਹ ਨਾ ਨਿਕਲਿਆ ਤੁਸੀਂ ਮਗਰ ਮੈਂ, ਇਹਨਾਂ ਨੇ ਅੱਡ ਕਰ ਲਈ ਦੋਦੇ ਦੇ ਵਿਚਾਲੇ ਇੱਕ ਟਿੱਬਾ ਸੀ।
ਅੱਛਾ ਜੀ।
ਵੀ ਉਸ ਟਿੱਬੇ ਢਾਹ ਮੈਂ ਖੜੂੰਗਾ।
ਠੀਕ ਹੈ ਜੀ।
ਤੁਸੀਂ ਕਹਿ ਦਿਓ ਵੀ ਆ ਜਾਓ, ਹੁਣ ਫੜ ਲਿਆ ਜਾਂ ਉਹਦੇ ਭਾਰੀ ਤਾਂ ਪੁਲਿਸ ਹੈ।
ਹਾਂਜੀ।
ਉਹਨੇ ਕੀ ਕਰਿਆ ਬਾਈ, ਅੱਗੇ ਤਾਂ ਘੋੜੀ ਹੋਰ ਤੇ ਚੜ੍ਹਦਾ ਸੀ।
ਅੱਛਾ ਜੀ।
ਡੋਗਰ 'ਚ ਭਾਰ ਸੀ 7.5 ਮਣ।
ਅੱਛਾ ਜੀ, 7.5 ਮਣ।
7.5 ਮਣ ਪੱਕਾ।
ਠੀਕ ਹੈ ਜੀ।
ਕਿਉਂ ਖਾਂਦੇ ਤੇ ਵਿਹਲਾ ਉਹ, ਖਾਣ ਪਾਣ ਚੰਗਾ ਸੀ। 7-7, 8, 9-9 ਫੁੱਟ ਦੇ ਬੰਦੇ, 8-8 ਦੇ ਤਾਂ ਮੈਂ ਦੇਖੇ ਨਹੀਂ ਯਾਰ।
ਅੱਛਾ ਜੀ, ਹਾਂ, ਪਹਿਲਾਂ ਹੁੰਦੇ ਸੀ ਜੀ।
ਹਾਂ। ਅੱਛਾ ਜੀ, ਘੋੜੀ ਤੇ ਚੜ੍ਹ ਗਿਆ।
ਹਾਂਜੀ।
ਉਹ ਘੋੜੀ, ਜਦੋਂ ਘੋੜੀ ਤੇ ਨਾ ਚੜ੍ਹੀਏ, ਕਿੱਡੀ ਤਕੜੀ ਹੋਵੇ ਤੇ ਗਿੱਟਿਆਂ ਦੇ ਵਿੱਚ ਚਰਬੀ ਹੁੰਦੀ ਹੈ।
ਠੀਕ ਹੈ ਜੀ।
ਉਹ ਜਦੋਂ ਭਜਾਉਂਦੇ ਆ, ਗਰਮ ਹੋ ਕੇ ਐਂ ਗਿੱਟੇ ਡਿੱਗ ਪੈਂਦੇ ਆ।
ਹਾਂਜੀ।
ਚੜ੍ਹ ਕੇ ਉਹਨਾਂ ਦਵੱਲੀ ਉਹਨੇ, ਰੱਤਾ ਉਦੋਂ ਸੀ ਨਹੀਂ।
ਠੀਕ ਹੈ ਜੀ।
ਮਗਰ 60-70 ਉਹਦੇ ਤਾਏ, ਚਾਚੇ, ਫਾਦਰ ਦੀਨ, ਬਾਦਰ ਦੀਨ ਚੜ੍ਹ ਕੇ ਲੈ ਕੇ ਖੁੰਡੇ ਡਾਂਗਾਂ।
ਠੀਕ ਹੈ ਜੀ।
ਉਹ ਮੂਹਰੇ ਘੋੜੀਆਂ ਉਹਨਾਂ ਨੇ, ਮਗਰ ਘੋੜੀਆਂ ਲਾ ਲਈਆਂ ਪੁਲਿਸ ਵਾਲਿਆਂ ਨੇ।
ਅੱਛਾ ਜੀ।
ਇੱਥੇ ਇੱਕ ਬੁੜ੍ਹੀ ਸੀ ਸਾਡੀ, ਔਰ ਰਾਈਆਂ ਦੀ, ਉਹ ਪੈਂਦੀ, ਉਹ ਚਰਖਾ ਕੱਤਦੀ ਸੀ।
ਹਾਂਜੀ।
ਮੂਹਰੇ ਜਾਂਦਾ, ਉਹ ਹਟੜੀ ਛੋੜ ਗਿਆ, ਛੋੜ ਗਿਆ, ਬਣਜਾਰਾ ਸ਼ਬਦ ਲਾਉਂਦਾ।
ਅੱਛਾ ਜੀ।
ਬਾਬੇ ਮੌਤ ਜਾ ਲੈ ਗਈ ਖਿੱਚ ਕੇ ਉੱਥੇ।
ਠੀਕ ਹੈ ਜੀ।
ਖਿੱਚ ਕੇ ਲੈ ਗਈ, ਜਦੋਂ ਤੇ ਸਾਹਮਣੇ ਆਇਆ, ਕਹਿੰਦੇ ਲੈ ਵੀ ਆਹ ਆ ਗਿਆ। ਜਿਉਣਾ ਕਹਿੰਦਾ, ਓ ਯਾਰ ਮਾਰ ਕਰਨ ਵਾਲਿਆ ਬਾਹਰ ਕਰ।
ਅੱਛਾ ਜੀ।
ਜਦੋਂ ਫਿਰ ਮੌਤ ਆ ਜਾਏ, ਉਦੋਂ ਕੁਛ ਨਹੀਂ ਚੱਲਦਾ। ਉਹਨੇ ਸੱਜੀ ਨਾਲ ਚੱਕ ਕੇ ਜਦੋਂ ਸਿੱਧੀ ਕਰੀ, ਮਿਸ ਹੋ ਗਈ।
ਮਿਸ ਹੋ ਗਈ।
ਫਿਰ ਖੱਬੀ ਤੇ ਮਾਰ ਵੱਧ ਹੁੰਦੀ ਹੈ।
ਹਾਂਜੀ।
ਜਦੋਂ ਉਹਨੇ ਖੱਬੀ ਚੱਕੀ, ਉਹ ਵੀ ਮਿਸ ਹੋ ਗਈ।
ਉਹ ਵੀ ਮਿਸ ਹੋ ਗਈ।
ਹਾਂ, ਕਹਿੰਦਾ ਲੈ ਫਿਰ ਹੁਣ ਮੇਰਾ ਵਾਰ ਆਉਂਦਾ ਹੈ। ਉਰੇ ਮਾਰੀ ਉਹਨੇ, ਲਗਾਮ ਫੜਿਆ ਤੇ ਗੋਲੀ ਇੱਥੇ।
ਡੋਗਰ ਦੇ ਜੀ?
ਡੋਗਰ ਦੇ, ਆਹ ਬਾਂਹ ਪੱਟ ਕੇ ਗੋਲੀ ਪਰਾਂ ਲੈ ਗਈ।
ਅੱਛਾ ਜੀ।
ਪੜਾਕੇ ਨਾਲ ਘੋੜੀ ਛਾਲ ਮਾਰ ਗਈ, ਕਿਰੀਏ ਤਾਂ ਉਹਦੇ ਲਿਕੜ ਗਏ ਤੇ।
ਠੀਕ ਹੈ ਜੀ।
ਉਹ ਪਹਿਲਾਂ ਉਹਨੇ ਅੱਡੀ ਵੀ ਮਾਰੀ, ਘੋੜੀ ਭੱਜੀ ਨਹੀਂ। ਅੱਛਾ। ਜਦੋਂ ਐਂ ਤਾਂਹ ਛਾਲ ਮਾਰ ਕੇ ਥੱਲੇ ਡੋਗਰ ਦੀ ਲੱਤ ਆ ਗਈ।
ਠੀਕ ਹੈ ਜੀ।
ਜਿਉਣਾ ਲਵੇ ਹੋ ਕੇ ਦੇਖਣ ਲੱਗ ਗਿਆ ਵੀ ਮਰ ਗਿਆ ਕਿ ਨਾ।
ਅੱਛਾ ਜੀ।
ਘੋੜੀ ਛਾਲ ਮਾਰ ਕੇ ਫੇਰ ਖੜ੍ਹੀ ਹੋ ਗਈ ਤੱਤੇ ਕੋ।
ਅੱਛਾ ਜੀ।
ਬੰਦਾ ਭੈਣ ਦੇ ਯਾਰ ਨੇ ਇੱਧਰੋਂ ਕੱਢ ਕੇ ਨਾ ਆਹ ਮੋਢੇ 'ਚੋਂ ਤਲਵਾਰ ਨੰਗੀ।
ਹਾਂਜੀ।
ਮਾਰੀ ਜਿਉਣੇ ਦੇ ਸਿਰ 'ਚ, ਸਾਰੇ ਤਾਂ ਵੜ ਗਿਆ, ਆ ਵੜ ਗਏ ਵਾਲ, ਸਾਰਾ ਪੱਗ।
ਅੱਛਾ ਜੀ, ਜਿਉਣੇ ਦੇ।
ਜਿਉਣੇ ਨੇ ਲਵੇ ਉਹਨੂੰ ਜੱਫੀ ਪਾ ਲਈ, ਜੇ ਦੂਰ ਗਿਆ ਫੇਰ ਮਾਰੂ, ਤਕੜਾ ਹੈ।
ਠੀਕ ਹੈ ਜੀ।
ਉਹ ਤਾਂ ਥੱਲੇ ਡੇਗ ਲਿਆ ਜਿਉਣਾ ਤਾਂ।
ਅੱਛਾ ਜੀ।
ਜਿਉਣਾ ਕਹਿੰਦਾ, ਓਏ ਮੈਨੂੰ ਤਾਂ ਦੇ ਚੱਲੇ ਚਤਰਿਆ। ਚੂਹੜੇ ਨੇ ਆ ਕੇ ਨਾਗਰੇ ਚੂਹੜੇ ਨੇ ਬੱਖੀ ਨਾਲ ਆ ਕੇ ਦੱਬਤੀ।
ਅੱਛਾ ਜੀ।
ਇੱਥੇ ਲਾਤੀ, ਫੇਰ ਐਡਾ ਖਾਸਾ ਮੋਘਾ ਤੇ ਲਿਟੇ।
ਅੱਛਾ ਜੀ।
ਕੋਈ ਬੰਦਾ ਜਾਂਦਾ ਸੀ ਰਾਏ ਦਾ, ਉਦੋਂ ਫਿਰ ਉਹਨੇ 8-7 ਕਿੱਲਿਆਂ ਤੋਂ ਲਿਆ ਕੇ ਫੰਮਾ ਨਿਚੋੜ ਕੇ ਉਹਦੇ ਮੂੰਹ 'ਚ ਪਾਇਆ।
ਅੱਛਾ ਜੀ।
ਉਹ ਉੱਥੇ ਹੀ ਮਰ ਗਿਆ। ਉਹ ਵਾਗੇ ਦੋਧੜੇ ਨੂੰ।
ਰੋਣ ਲੱਗਾ।
ਦੋਧੜੇ ਖਾਤੀ ਅੱਗੇ।
ਅੱਛਾ ਜੀ।
ਉਹ ਕਹਿੰਦਾ, ਬਈ ਆਪ ਫੜੋ, ਕੌਣ ਹੋ ਤੁਸੀਂ? ਕਹਿੰਦਾ, ਬਾਬਾ ਮੈਂ ਤਾਂ ਜਿਉਣਾ, ਚੰਦੂ ਦੇ ਖੇਤ 'ਚ ਕਹਿੰਦਾ ਮਾਰ ਕੇ ਆਇਆ ਉਹਨੂੰ। ਚਾਹ ਪੀ ਲਾ ਬਈ। ਜਿਉਣਾ ਮਾਰਿਆ, ਕਹਿੰਦਾ ਉਹ ਮਾਰਿਆ ਐ ਬੰਦਾ।
ਅੱਛਾ ਜੀ।
ਉਹ ਕਹਿੰਦਾ, ਖਾ ਕੇ ਬੱਚਾ ਪੈ ਜਾਈਏ, ਮਾਰ ਕੇ ਜਾਈਏ, ਭੱਜ। ਵਗ ਜਾ ਬੀਕਾਨੇਰ ਨੂੰ, ਰਹਿਣ ਸੁਖਾਲੇ ਹੱਡ।
ਠੀਕ ਹੈ ਜੀ।
ਕਹਿੰਦਾ, ਪਹਿਲਾਂ ਨੈਣਾ ਦੇਵੀ ਤੇ ਛੱਤਰ ਚੜ੍ਹਾ ਕੇ ਆਊਂ। ਛੱਤਰ ਚੜ੍ਹਾਉਣ ਗਿਆ, ਪੁਲਿਸ ਮਗਰ ਸੀ।
ਹਾਂਜੀ।
ਮੰਦਰ ਤੇ ਚੜ੍ਹ ਗਿਆ।
ਹਾਂਜੀ।
ਛੱਤਰ ਚੜ੍ਹਾਤਾ, ਦੇਗ ਵੰਡਤੀ।
ਹਾਂਜੀ।
ਘੇਰਾ ਪੈ ਗਿਆ। ਕਹਿੰਦਾ, ਮਾਤਾ ਹੁਣ ਤੇਰੀ ਗੋਦੀ ਚੋਂ ਖਿੱਚਦੇ ਆਂ। ਕਹਿੰਦੀ, ਮੰਦਰ ਤੋਂ ਛਾਲ ਮਾਰ।
ਅੱਛਾ।
ਤੇਰਾ ਕੱਖ ਨਹੀਂ ਵਿਗੜਦਾ, ਮਗਰ ਨਾ ਝਾਕੀਂ। ਮੰਦਰ ਤੋਂ ਛਾਲ ਮਾਰ ਕੇ ਐਂ ਭੱਜ ਗਿਆ ਜਿਵੇਂ ਆਪਣੀ ਸੜਕ ਹੈ।
ਠੀਕ ਹੈ ਜੀ, ਭੱਜ ਗਿਆ ਸੀ?
ਭੱਜ ਗਿਆ ਜੀ।
ਠੀਕ ਹੈ।
ਜਦੋਂ ਮਗਰ ਮੁੜ ਕੇ ਨਾਲੇ ਤਾਂ ਹੱਸ ਪਿਆ।
ਹਾਂਜੀ।
ਨਾਲੇ ਚੋਲਾ ਡੇਗਤਾ, ਨਾਲੇ ਰਾਫਲ ਡੇਗਤੀ। ਆਲੇ ਦੁਆਲੇ ਲੋਕ ਇੱਟਾਂ ਮਾਰਨ ਲੱਗ ਗਏ, ਫੜ ਲਿਆ।
ਅੱਛਾ ਜੀ।
ਬੁਲਾਉਣ ਬੋਲਿਆ ਨਹੀਂ। ਕਹਿੰਦੇ, ਤੂੰ ਕਿਸਾ ਫਾਦ ਫੜ ਲਿਆ ਕੋਈ?
ਅੱਛਾ ਜੀ।
ਉਹ ਚੂਹੜਾ ਪਿੰਡ ਦੇ ਹੀ ਫੜਾਉਂਦਾ ਸੀ ਉਹਨੂੰ।
ਅੱਛਾ ਜੀ।
ਕਹਿੰਦਾ, ਮਾਹਲੀ ਲੈ ਚੱਲਦੇ ਆਂ ਆਪਾਂ। ਮਾਹਲੀ ਲੰਬੜਦਾਰ ਕਹਿੰਦੇ, ਇਹ ਕੰਮ ਹੈ ਤਾਂ ਤੁਸੀਂ ਹੋਰ ਫੜ ਲਿਆ ਕੋਈ।
ਠੀਕ ਹੈ ਜੀ।
ਤਿੰਨ ਕੁ ਕੋਹ ਤੇ ਉਹਦੀ ਭੈਣ ਤੇ ਜਿਉਣੀ।
ਅੱਛਾ ਜੀ।
ਕਹਿੰਦਾ, ਉੱਥੇ ਲੈ ਚੱਲਦੇ ਆਂ, ਜਿੱਥੇ ਉਹ ਰੋਕੀ ਤਾਂ ਉਹੀ ਹੈ। ਭੈਣ ਚੋਦ ਕੋਈ ਪੈਦਲ ਭੱਜ ਲੈਂਦਾ ਤਾਂ ਜਾ ਕੇ ਉਹਨੂੰ ਕਹਿ ਦਿੰਦਾ ਵੀ ਭਾਈ।